ਬਈ ਆਹ ਬੱਕਰੀਆਂ ਕਰਕੇ ਤੇ ਆਹ ਬੰਦੇ ਕਰਕੇ ਆਹ ਪਿੰਡ ਦਾ ਜਿਹੜਾ ਨਾਂ ਗਾ ਉਹ ਪੂਰੀ ਦੁਨੀਆ ਤੱਕ ਲੋਕ ਜਾਣਦੇ ਨੇ। ਮਹਾਰਾਸ਼ਟਰ ਦੇ ਹੋ ਗਏ, ਇੱਧਰੋਂ ਰਾਜਸਥਾਨ, ਹਰਿਆਣਾ, ਉਹ ਕਿਹੜਾ ਕੋਨਾ ਗਾ ਦੇਸ਼ ਦਾ ਜਿੱਥੇ ਪਿੰਡ ਦਾ ਨਾਂ ਆਹ ਬੱਕਰੀਆਂ ਕਰਕੇ ਅਤੇ ਆਹ ਬੰਦੇ ਕਰਕੇ ਨਾ ਜਾਣਿਆ ਜਾਂਦਾ ਹੋਵੇ। ਇਹ ਬਾਈ ਦਾ ਨਾਂ ਗਾ ਬਾਘ, ਪਿੰਡ ਕੁਤਬਾ। ਕੀ ਹਾਲ ਆ ਬਾਈ ਬਾਘ?
ਠੀਕ ਹੈ, ਠੀਕ ਹੈ, ਵਧੀਆ ਬਾਈ।
ਅਤੇ ਇਹ ਬਾਈ ਗੱਲ ਦੱਸੋ ਵੀ ਇਹ ਬੱਕਰੀਆਂ ਕਰਕੇ ਤੁਹਾਡਾ ਜਿਹੜਾ ਨਾਂ ਗਾ ਹੈ ਨਾ ਪਿੰਡ ਦਾ, ਵੀ ਉਹ ਜਾਣਿਆ ਜਾਂਦਾ।
ਪਤਾ ਗੱਲ ਕੀ ਹੈ, ਮੈਂ ਤਾਂ ਨਹੀਂ ਇਹ ਗੱਲ ਨੂੰ ਐਕਸੈਪਟ ਕਰਦਾ।
ਅੱਛਾ।
ਜੇ ਪਿੰਡ ਦਾ ਮੇਰੇ ਤੇ ਆਸ਼ੀਰਵਾਦ ਹੈ ਨਾ, ਪਹਿਲਾਂ ਪਿੰਡ ਹੈ, ਬਾਅਦ ਚ ਮੈਂ ਆ।
ਹੂੰ ਹੂੰ ਠੀਕ ਹੈ।
ਇਸ ਪਿੰਡ ਦਾ, ਇਸ ਪਿੰਡ ਦੇ ਬਜ਼ੁਰਗਾਂ ਦਾ ਜੇ ਮੇਰੇ ਤੇ ਆਸ਼ੀਰਵਾਦ ਸੀ ਤਾਂ ਮੇਰਾ ਨਾਮ ਬਣਿਆ।
ਹੂੰ ਠੀਕ ਹੈ।
ਮੈਂ ਇਹ ਨਹੀਂ ਕਹਿ ਸਕਦਾ ਇਸ ਪਿੰਡ ਦਾ ਨਾਮ, ਹਾਂ ਇਹ ਪਿੰਡ ਦਾ ਨਾਮ ਕਰਨਾ ਸਾਡਾ ਫਰਜ਼ ਬਣਦਾ, ਚਾਹੇ ਅਸੀਂ ਕਿਸੇ ਵੀ ਵਿਸ਼ੇ 'ਚ ਕਿਸੇ ਵੀ ਕਿੱਤੇ ਨਾਲ ਸੰਬੰਧਿਤ ਹਾਂ, ਆਪਣੇ ਪਿੰਡ ਨੂੰ ਤਾਂ ਜਾਣੀ ਅੱਗੇ ਲਿਆਉਣਾ ਹੀ ਹੈ।
ਠੀਕ ਹੈ। ਹੂੰ ਹੂੰ
ਬਾਕੀ ਇਹ ਵੀ ਗੱਲ ਹੈ ਨਹੀਂ ਵੀ ਇਕੱਲੀਆਂ ਬੱਕਰੀਆਂ ਕਰਕੇ, ਹੋਰ ਵੀ ਬਹੁਤ ਚੀਜ਼ਾਂ ਕਰਕੇ ਸਾਡਾ ਪਿੰਡ ਜਾਣਿਆ ਜਾਂਦਾ।
ਜਿਵੇਂ?
ਅਤੇ ਜਿਵੇਂ ਵੱਡੀ ਗੱਲ ਤਾਂ ਜਿਹੜਾ ਪੰਜਾਬੀਆਂ ਨੂੰ ਤਾਂ ਤਕਰੀਬਨ ਪਤਾ ਹੀ ਆ, ਬਾਹਰਲੀਆਂ ਸਟੇਟਾਂ ਵਾਲੇ ਵੀ ਮੈਨੂੰ ਪੁੱਛ ਲੈਂਦੇ, ਜਿਵੇਂ ਮਹਾਰਾਸ਼ਟਰ ਦੇ ਬੰਦਿਆਂ ਨੂੰ ਹਿੰਦੀ ਹੁੰਦੀ ਬੋਲ ਕੇ ਸਮਝਾਈਦਾ ਵੀ ਇਸ ਤਰ੍ਹਾਂ ਕਰਕੇ ਸਿੱਖਇਜ਼ਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਜੰਗ ਹੋਈ ਸੀ ਘੱਲੂਘਾਰਾ ਵੱਡਾ ਵੱਡਾ ਘੱਲੂਘਾਰਾ ਵੈਸੇ ਤਾਂ ਉਹ ਸਾਰੇ ਮਾਲਵੇ 'ਚ ਹੋਇਆ ਸੀ, ਪਰ ਜਿਹੜੀ ਖੜ੍ਹ ਕੇ ਜੰਗ ਹੋਈ ਸੀ ਨਾ, ਉਹ ਇਹ ਕੁਤਬੇ, ਸਾਡੀ ਕੁਤਬੇ ਦੀ ਧਰਤੀ 'ਤੇ ਹੋਈ ਸੀ।
ਵੱਡਾ ਘੱਲੂਘਾਰਾ, ਉਹ ਆਹ ਪਿੰਡ ਹੋਈ ਹੈ। ਠੀਕ ਹੈ।
ਬੇਸ਼ੱਕ ਬਹੁਤ ਸਮਝਦਾਰ ਬੰਦੇ ਇਹ ਗੱਲ ਕਹਿੰਦੇ ਨੇ ਵੀ ਉਹ ਤਾਂ ਇੱਕ ਮੰਨ ਲਓ ਵੀ ਸਾਰੇ ਇਲਾਕੇ ਦੇ ਇੱਧਰੋਂ ਉੱਧਰੋਂ ਇਕੱਠੇ ਹੋ ਕੇ ਵੀ ਉਹ ਮੰਨ ਲਓ ਵੀ ਇੱਕ ਮੰਦਭਾਗੀ ਘਟਨਾ ਸੀ ਨਾ, ਸਾਡੇ ਪਿੰਡ ਦੇ ਵਿੱਚ ਸ਼ਹੀਦ ਹੋਣਾ, ਇਹ ਵੀ ਚਲੋ ਠੀਕ ਹੈ, ਪਰ ਉਹ ਸ਼ਹੀਦਾਂ ਨੇ ਜਿੱਥੇ ਖੜ੍ਹ ਕੇ ਡਿਸਾਈਡ ਹੀ ਕਰ ਲਿਆ ਵੀ ਹੁਣ ਯਾਰ ਨਹੀਂ, ਹੁਣ ਅੱਗੇ ਨਹੀਂ, ਹੁਣ ਲੜ ਹੀ ਲਓ ਇੱਥੇ ਖੜ੍ਹ ਕੇ, ਵੀ ਹੁਣ ਬੱਚੇ ਬੁੱਢੇ ਆਪਾਂ ਇੱਧਰ ਉੱਧਰ ਸੇਫ ਕਰ ਲਏ, ਵੀ ਉਹਨਾਂ ਕੋਲ ਜਿਹੜੇ ਹੈਗੇ ਨੇ ਵਿਚਾਲੇ ਵਿਚੋਲੇ ਲਾ ਲਓ ਕੁਛ ਇਹਨਾਂ ਨੇ ਇੱਧਰ ਉੱਧਰ ਕੱਢ ਲਏ, ਇਹਤੇ ਖੜ੍ਹ ਕੇ ਜੰਗ ਹੋਈ।
ਹੂੰ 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 ਹੂੰ
ਅਤੇ ਉਹ ਸ਼ਹੀਦਾਂ ਨੇ, ਉਹ ਸੂਰਮਿਆਂ ਨੇ ਇੱਥੇ ਸ਼ਹਾਦਤ ਦਾ ਜਾਮ ਪੀਤਾ ਇਸ ਮਿੱਟੀ ਨੂੰ, ਇਸ ਪਿੰਡ ਨੂੰ, ਅਤੇ ਉਹ ਸੁਭਾਗ ਪ੍ਰਾਪਤ ਹੋਇਆ।
ਠੀਕ।
ਇਹ ਵੀ ਵੱਡੀ ਗੱਲ ਹੈ, ਹੈ ਨਾ।
ਹੂੰ ਠੀਕ ਹੈ। ਇਹ ਇਹ ਵੱਡੀ ਗੱਲ ਆ, ਸਾਰਿਆਂ ਤੋਂ ਪਹਿਲਾਂ ਵੀ ਪਿੰਡ ਨੂੰ ਇਹ ਚੀਜ਼ ਕਰਕੇ ਜਾਣਿਆ ਜਾਂਦਾ।
ਮਤਲਬ ਪਿੰਡ ਤਾਂ ਆਪਾਂ ਤਾਂ ਇਹ ਇਹ ਚੀਜ਼ ਕਰਕੇ ਕੁਤਬਾ ਜਾਣਿਆ ਜਾਂਦਾ। ਬਾਕੀ ਕੁਤਬੇ ਦੀ ਹੋਰ ਵੀ ਬਹੁਤ ਹਿਸਟਰੀ ਆ ਜਿਹੜੀ ਮਤਲਬ ਕੁਛ ਅੱਖੋਂ ਪਰੋਖੇ ਵੀ ਕੀਤੀ ਗਈ ਆ, ਠੀਕ ਹੈ ਨਾ।
ਹੂੰ ਹਾਂ ਹਾਂ
ਮੈਂ ਜਾਣਦਾ, ਮੈਂ ਕਾਫੀ ਕੁਛ ਜਾਣਦਾ ਮੇਰੇ ਪਿੰਡ ਦੀ ਹਿਸਟਰੀ ਬਾਰੇ, ਸਿੱਖਇਜ਼ਮ ਦੀ ਜਿਹੜੀ ਉਹ ਹਿਸਟਰੀ ਆ ਉਹਦੇ ਬਾਰੇ ਵੀ, ਹੋਰ ਵੀ ਜਿਹੜੇ ਮਤਲਬ ਸੰਤਾਲੀ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਪਿੰਡ ਸੀ, ਬਜ਼ੁਰਗਾਂ ਤੋਂ ਸੁਣਦੇ ਸੁਣਦੇ ਬੈਠੇ ਰਹਿੰਦੇ ਆ, ਉਹ ਸਾਰੀਆਂ ਗੱਲਾਂ ਮੈਨੂੰ ਪਤਾ।
ਠੀਕ ਹੈ ਬਾਈ। ਹੂੰ ਹੂੰ
ਪਰ ਪਿੰਡ ਇਹ ਨਹੀਂ ਹੈਗਾ ਵੀ ਮੇਰੇ ਕਰਕੇ ਹੀ ਆ, ਪਿੰਡ ਦੇ ਵਿੱਚ ਹੋਰ ਵੀ ਬਹੁਤ ਸਿਆਣੇ ਸਿਆਣੇ ਬੰਦੇ ਬੈਠੇ ਨੇ।
ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ ਵੱਡਾ ਘੱਲੂਘਾਰਾ ਹੈ ਨਾ।
ਹਾਂ, ਬਹੁਤ ਸਿਆਣੇ ਸਿਆਣੇ ਬੰਦੇ ਬੈਠੇ ਨੇ, ਕੌਡੀ ਵਾਲੇ ਮੁੰਡੇ ਸੀ ਪਹਿਲਾਂ, ਹੁਣ ਵੀ ਨੇ, ਉਹਨਾਂ ਦੇ ਕਰਕੇ ਵੀ ਇਹ ਪਿੰਡ ਬਹੁਤ ਦੂਰ ਤੱਕ ਜਾਣਿਆ ਜਾਂਦਾ। ਹੋਰ ਵੀ ਬਹੁਤ ਐਮਰਜਿੰਗ ਨੇ ਜਿਹੜੇ ਮਤਲਬ ਆ ਰਹੇ ਨੇ ਅੱਗੇ ਸਟਾਰ ਬਣ ਕੇ, ਕਿਸੇ ਸਮੇਂ ਉਹ ਸਟਾਰ ਬਣਨਗੇ।
ਹੂੰ
ਕਬੱਡੀ ਦੇ ਵਧੀਆ ਮੁੰਡੇ ਉੱਠ ਰਹੇ ਨੇ ਸਾਡੇ ਪਿੰਡ 'ਚ, ਵਧੀਆ ਪਲੇਅਰ ਨੇ। ਮੈਂ ਵੀ ਖੇਡਦਾ ਰਿਹਾ, ਜਿੰਨੀ ਕੁ ਮੈਨੂੰ ਸਮਝ ਆ, ਮੈਨੂੰ ਪਤਾ ਲੱਗ ਜਾਂਦਾ ਵੀ ਆਹ ਮੁੰਡਾ ਬਣਨ ਵਾਲਾ, ਮੈਨੂੰ ਪਤਾ ਲੱਗ ਜਾਂਦਾ ਵੀ ਆਹ ਬੰਦਾ ਇੱਥੋਂ ਮਾਰ ਖਾਊਗਾ, ਇਹ ਸਿਰੇ ਚੜੂ ਕਿ ਨਹੀਂ, ਠੀਕ ਹੈ ਨਾ।
ਉਹਨਾਂ ਕਰਕੇ ਵੀ ਜਾਣਾ। ਠੀਕ ਹੈ। ਠੀਕ ਹੈ। ਅਤੇ ਇਹ ਬਈ ਇਕੱਲੀਆਂ ਬੱਕਰੀਆਂ ਜਾਂ ਬਾਘ ਬਾਈ ਕਰਕੇ ਪਿੰਡ ਦਾ ਨਾਂ ਨਹੀਂ, ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ ਵੱਡਾ ਘੱਲੂਘਾਰਾ, ਉਹਦੇ ਕਰਕੇ ਪਿੰਡ ਨੂੰ ਜਾਣਿਆ ਜਾਂਦਾ।
ਹੂੰ ਆ ਉਹਨਾਂ ਸਿੰਘਾਂ ਸ਼ਹੀਦਾਂ ਦਾ ਹੀ ਆਪਾਂ ਨੂੰ ਆਸ਼ੀਰ ਆਸ਼ੀਰਵਾਦ ਹੈ ਨਾ, ਜਿੰਨਾ ਕਰਕੇ ਆ ਇਹ ਚੜ੍ਹਾਈਆਂ ਨੇ, ਇਹ ਚੜ੍ਹਾਈਆਂ ਚੜ੍ਹੀਆਂ ਬੰਦੇ ਦਾ ਯਾਰ ਕੁਛ ਨਹੀਂ, ਸਭ ਮਾਲਕ ਦੇ ਹੱਥ ਆ ਸਾਰਾ ਕੁਛ।
ਸ੍ਰੀ ਬੰਦਾ ਮਾਲਕ ਦਾ। ਠੀਕ ਆ ਬਾਈ, ਬਾਏ।
ਹਾਂਜੀ।